ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਵਿੱਚ ਜਿਹੜਾ ਸਰਦ ਰੁੱਤ ਦਾ ਪਹਿਲਾ ਮੀਂਹ ਹੋਣ ਵਾਲਾ ਹੈ, ਉਹਦੇ ਬਾਰੇ ਮੌਸਮ ਵਿਭਾਗ ਦਾ ਕੀ ਅਲਰਟ ਜਾਰੀ ਹੋਇਆ ਹੈ, ਜੋ ਤੁਹਾਨੂੰ ਅਸੀਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਅੱਠ ਅਤੇ ਨੌਂ ਤਰੀਕ ਦੇ ਨੇੜੇ ਤੇੜੇ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦਾ ਜ਼ਿਕਰ ਤੁਹਾਨੂੰ ਲਗਾਤਾਰ ਅਸੀਂ ਕਰਦੇ ਆ ਰਹੇ ਹਾਂ। ਤੇ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਦੇ ਵਿੱਚ ਵੀ ਸਾਨੂੰ ਪਹਾੜੀ ਖੇਤਰਾਂ ਦੇ ਵਿੱਚ ਅਤੇ ਪੱਛਮੀ ਸਿਸਟਮ ਲਗਾਤਾਰ ਬਣਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦਾ ਅਸਰ ਸ਼ਾਮ ਸੱਤ ਤਰੀਕ ਤੋਂ ਲੈ ਕੇ ਸ਼ਾਮ ਨੌਂ ਤਰੀਕ ਤੱਕ ਰਹੇਗਾ, ਜਿਹਦੇ ਵਿੱਚ ਅੱਠ ਅਤੇ ਨੌਂ ਤਰੀਕ ਦੇ ਵਿਚਕਾਰ ਸਾਨੂੰ ਮੀਂਹ ਦੀ ਗਤੀਵਿਧੀਆਂ ਪੰਜਾਬ ਦੀ ਪੱਛਮੀ ਬੈਲਟ ਅਤੇ ਪੰਜਾਬ ਦੀ ਪੱਛਮੀ ਸਰਹੱਦੀ ਬੈਲਟ, ਪੂਰਬੀ ਸਰਹੱਦੀ ਬੈਲਟ ਅਤੇ ਉੱਤਰੀ ਹਿੱਸਿਆਂ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਵਿੱਚ ਜ਼ਿਲ੍ਹੇ ਖਾਸ ਤੌਰ 'ਤੇ ਕਪੂਰਥਲਾ, ਜਲੰਧਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਅਤੇ ਪੂਰਬ ਵਾਲੀ ਸਾਈਡ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਮੋਹਾਲੀ ਦੇ ਕੁਛ ਇਲਾਕੇ, ਖਰੜ ਦੇ ਕੁਛ ਇਲਾਕਿਆਂ ਦੇ ਵਿਚਕਾਰ, ਫਤਿਹਗੜ੍ਹ ਸਾਹਿਬ ਤੱਕ ਮੀਂਹ ਦੀ ਗਤੀਵਿਧੀ ਦੇਖਣ ਨੂੰ ਮਿਲੇਗੀਆਂ ਮਿਲਣਗੀਆਂ। ਅਤੇ ਅਗਰ ਗੱਲ ਕੀਤੀ ਜਾਵੇ ਤਾਂ ਸਰਹੱਦੀ ਇਲਾਕਾ ਜਿਹੜਾ ਪਾਕਿਸਤਾਨ ਨੂੰ ਟੱਚ ਕਰਦਾ, ਇਹਦੇ ਵਿੱਚ ਵੀ ਫਾਜ਼ਿਲਕਾ, ਫਿਰੋਜ਼ਪੁਰ ਤੱਕ ਵੀ ਸਾਨੂੰ ਕੁਛ ਇਲਾਕਿਆਂ ਦੇ ਵਿੱਚ ਮੀਂਹ ਦੀ ਗਤੀਵਿਧੀ ਦੇਖਣ ਨੂੰ ਮਿਲ ਸਕਦੀਆਂ ਨੇ। ਸੈਂਟਰਲ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ, ਮੋਗੇ ਵਿੱਚ ਵੀ ਸਾਨੂੰ ਮੀਂਹ ਦੀ ਕੁਛ ਹਲਚਲਾਂ ਦੇਖਣ ਨੂੰ ਮਿਲ ਸਕਦੀਆਂ ਨੇ, ਜਿਹਦੇ ਬਾਰੇ ਮੌਸਮ ਵਿਭਾਗ ਦਾ ਅਲਰਟ ਜਾਰੀ ਹੋਇਆ। ਹੁਣ ਅਸੀਂ ਅਲਰਟ ਦੇਖ ਲੈਂਦੇ ਹਾਂ ਕੀ ਕਹਿ ਰਿਹਾ। ਮੌਸਮ ਵਿਭਾਗ ਦੇ ਜਾਰੀ ਤਾਜ਼ਾ ਅਲਰਟ ਦੇ ਮੁਤਾਬਕ ਪੰਜ, ਛੇ, ਸੱਤ ਤਰੀਕ ਨੂੰ ਮੌਸਮ ਡਰਾਈ ਹੈ, ਕਿਸੇ ਤਰੀਕੇ ਦੀ ਹਲਚਲ ਨਹੀਂ ਹੈ, ਪਰ ਅੱਠ ਅਤੇ ਨੌਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਮੀਂਹ ਦੀ ਗਤੀਵਿਧੀ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਇਹਨਾਂ ਦੇ ਵਿਚਕਾਰ ਅਗਰ ਦੇਖਿਆ ਜਾਵੇ ਤਾਂ ਸਾਨੂੰ ਖਾਸ ਤੌਰ 'ਤੇ ਅੱਠ ਤਰੀਕ ਅਤੇ ਨੌਂ ਤਰੀਕ ਦੇ ਜਿਹੜੇ ਇਹ ਅਲਰਟ ਜਾਰੀ ਹੋਇਆ ਆਈਸੋਲੇਟਡ ਪਲੇਸਿਸ 'ਤੇ ਨੇ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਨਹੀਂ ਹਨ। ਹਲਕੇ ਦਰਮਿਆਨੀ ਮੀਂਹ ਕਿਸੇ ਇਲਾਕੇ ਵਿੱਚ ਭਾਰੀ ਪੈ ਸਕਦਾ ਹੈ, ਕਿਸੇ ਇਲਾਕੇ ਵਿੱਚ ਸਿਰਫ ਕਿਣਮਣ ਕਣੀ ਅਤੇ ਕਿਸੇ ਇਲਾਕੇ ਵਿੱਚ ਸਿਰਫ ਬੂੰਦਾਬਾਂਦੀ ਹੋਵੇਗੀ। ਜਿਹੜੇ ਤੁਹਾਨੂੰ ਜ਼ਿਲ੍ਹੇ ਦੱਸੇ ਨੇ ਸਰਹੱਦੀ ਇਲਾਕੇ, ਇਹਨਾਂ ਵਿੱਚ ਜ਼ਿਆਦਾ ਮੀਂਹ ਦੇ ਚਾਂਸ ਨੇ, ਜਿਹੜੇ ਕਿ ਪਾਕਿਸਤਾਨ ਨਾਲ ਟੱਚ ਕਰ ਰਹੇ ਨੇ ਜਾਂ ਫਿਰ ਹਿਮਾਚਲ ਨਾਲ ਟੱਚ ਕਰ ਰਹੇ ਨੇ, ਇਹਨਾਂ ਦੇ ਵਿੱਚ ਜ਼ਿਆਦਾ ਮੀਂਹ ਹੈ। ਦੱਖਣ ਦੀ ਬੈਲਟ ਦੀ ਗੱਲ ਕੀਤੀ ਜਾਵੇ, ਬਠਿੰਡਾ, ਸੰਗਰੂਰ, ਪਟਿਆਲਾ ਬੈਲਟ, ਇਹਨਾਂ ਵਿੱਚ ਹਜੇ ਘੱਟ ਅਸਾਰ ਨੇ ਮੀਂਹ ਦੇ, ਮੌਸਮ ਠੀਕ ਠਾਕ ਬਣੇ ਰਹਿਣ ਦੇ ਚਾਂਸ ਨੇ, ਬੱਦਲਬਾਈ ਜ਼ਰੂਰ ਹੋਵੇਗੀ। ਬਾਕੀ ਕੋਈ ਬਹੁਤ ਵੱਡਾ ਅਲਰਟ ਹਜੇ ਫਿਲਹਾਲ ਜਾਰੀ ਨਹੀਂ ਹੋਇਆ। ਬਾਕੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ ਤੁਹਾਡੇ ਸਾਹਮਣੇ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡੇ ਇਲਾਕੇ ਦੇ ਮੌਸਮ ਦੇ ਹਾਲਾਤ ਕੀ ਨੇ, ਚੈਨਲ ਦੇ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗ ਗਈ ਹੈ ਤਾਂ ਲਾਈਕ ਅੱਗੇ ਕਰਕੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਉਹਨਾਂ ਤੱਕ ਜਾਣਕਾਰੀ ਪਹੁੰਚ ਸਕੇ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਲਗਾਤਾਰ ਰਹਿੰਦੀ ਹੈ। ਇਸੇ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਸੰਘਣੀ ਧੁੰਦ ਦੇ ਅਲਰਟ ਵੀ ਜਾਰੀ ਹੋਏ ਨੇ ਸੱਤ, ਅੱਠ ਅਤੇ ਨੌਂ ਦੇ ਬਾਰੇ। ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਦੇ ਵੀ ਹੋ ਸਕਦੀ ਹੈ ਉਹਦੇ ਦੋ ਤੋਂ ਤਿੰਨ ਦਿਨਾਂ ਦੇ ਵਿਚਕਾਰ। ਇਸ ਕਰਕੇ ਆਪਣਾ ਪਰਹੇਜ਼ ਕਰੋ। ਕੋਈ ਕਿਤੇ ਜਾਣਾ ਹੈ ਤਾਂ ਥੋੜ੍ਹਾ ਬਹੁਤਾ ਕੋਈ ਜ਼ਰੂਰੀ ਕੰਮ ਹੈ, ਉਸ ਸਵੇਰੇ ਅਤੇ ਰਾਤ ਦੇ ਟਰੈਵਲ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ, ਕਿਉਂਕਿ ਸ਼ੁਰੂਆਤੀ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸੰਘਣੀ ਰਾਤ ਦੇ ਵਿੱਚ ਵੀ ਧੁੰਦ ਜ਼ਿਆਦਾ ਸੰਘਣੀ ਹੋ ਜਾਂਦੀ ਹੈ, ਜਿਹਦੇ ਵਿੱਚ ਐਕਸੀਡੈਂਟ ਦੇ ਖਤਰੇ ਵੱਧ ਜਾਂਦੇ ਨੇ। ਤਾਂ ਕੋਈ ਤੜਕੇ ਤੁਸੀਂ ਕਿਤੇ ਨਿਕਲਣਾ ਹੈ ਤਾਂ ਵੀ ਉਸ ਹਿਸਾਬ ਨਾਲ ਨਿਕਲੋ ਅਤੇ ਸ਼ਾਮ ਦੇ ਵੇਲੇ ਵੀ। ਇਹ ਸੀ ਜੀ ਅਪਡੇਟ ਇਸ ਮੌਸਮ ਦੀ ਜਾਣਕਾਰੀ ਦੀ। ਬਾਕੀ ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ, ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਤੇ।